ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਵਿੰਡੋ ਪੰਜਾਬ ਟੀਵੀ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਨੇ ਅੱਜ ਖਨੌਰੀ ਬਾਰਡਰ ਤੇ ਕਿਸਾਨਾਂ ਆਗੂ ਜਗਜੀਤ ਸਿੰਘ ਢੱਲੇਵਾਲ ਨਾਲ ਕੀਤੀ ਮੁਲਾਕਾਤ ਅਗਲੀ ਸੁਣਵਾਈ ਹੋਏਗੀ 10 ਜਨਵਰੀ ਨੂੰ ਲਗਾਤਾਰ ਖਨੌਰੀ ਬਾਰਡਰ ਤੇ ਕਿਸਾਨਾਂ ਗੁੱਜ ਜਗਦੀਸ਼ ਸਿੰਘ ਢੱਲੇਵਾਲ ਹੁਣਾਂ ਵੱਲੋਂ ਆਪਣਾ ਮਰਨ ਵਰਤ ਜਾਰੀ ਹੈ ਤੇ ਅੱਜ 42ਵੇਂ ਦਿਨ ਵਿੱਚ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਜਾਪੂਜਾ ਹੈ ਉੱਥੇ ਹੀ ਬੀਤੇ ਦਿਨਾਂ ਤੋਂ ਕਈ ਵਾਰ ਸੁਪਰੀਮ ਕੋਰਟ ਵੱਲੋਂ ਸੁਣਵਾਈ ਕੀਤੀ ਗਈ ਤੇ ਹੁਕਮ ਜਾਰੀ ਕੀਤੇ ਗਏ ਪੰਜਾਬ ਸਰਕਾਰ ਨੂੰ ਤੇ ਨਾਲ ਦੀ ਨਾਲ ਕੇਂਦਰ ਸਰਕਾਰ ਨੂੰ ਕਿਸਾਨਾਂ ਨਾਲ ਗੱਲਬਾਤ ਕਰਨ ਦੇ ਤੇ ਅ ਜਗਦੀਸ਼ ਸਿੰਘ ਢੱਲੇਵਾਲ ਹੁਣਾਂ ਦੀ ਸਿਹਤ ਨੂੰ ਲੈ ਕੇ ਬਾਰ ਬਾਰ ਚਿੰਤਾ ਜਤਾਈ ਗਈ ਕਿਉਂਕਿ ਲਗਾਤਾਰ ਉਹ ਮਰਨ ਵਰਤ ਉੱਤੇ ਬੈਠੇ ਹੋਏ ਸੀ ਤੇ ਉਹ ਕੈਂਸਰ ਪੇਸ਼ੈਂਟ ਵੀ ਸੀ ਤੇ ਉਹਨਾਂ ਦੀ ਜਿਹੜੀ ਹਾਲਤ ਸੀ ਦਿਨ ਬਦਿਨ ਜਿਹੜੀ ਨਾਜ਼ੁਕ ਹੁੰਦੀ ਜਾ ਰਹੀ ਸੀ ਜਿਸ ਤੇ ਸੁਪਰੀਮ ਕੋਰਟ ਨੇ ਲਗਾਤਾਰ ਉਹਨਾਂ ਦੀ ਸਿਰ ਨੂੰ ਲੈ ਕੇ ਚਿੰਤਾ ਜਤਾਈ ਸੀ ਤੇ ਅੱਜ ਜਿਹੜੀ ਕਿ ਸੁਪਰੀਮ ਕੋਰਟ ਦੀ ਹਾਈ ਪਾਵਰ ਦੀ ਕਮੇਟੀ ਸੀ ਅੱਜ ਉਹਨਾਂ ਨੇ ਕਿਸਾਨ ਆਗੂ ਅਜਗਦੀਪ ਸਿੰਘ ਦੱਲੇਵਾਲ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਤੇ ਪੰਜਾਬ ਸਰਕਾਰ ਦੇ ਵਕੀਲਾਂ ਨੇ ਵੀ ਦਾਵਾ ਕੀਤਾ ਹੈ ਅੱਜ ਸੁਣਵਾਈ ਹੋਈ ਸੁਪਰੀਮ ਕੋਰਟ ਤੇ ਕਿਹਾ ਗਿਆ ਕਿ ਜਿਹੜੇ ਕਿਸਾਨ ਆਗੂ ਜਗਦੀਪ ਸਿੰਘ ਦੱਲੇਵਾਲ ਨੇ ਉਹ ਮੀਟਿੰਗ ਕਰਨ ਦੇ ਲਈ ਰਾਜ਼ੀ ਨਹੀਂ ਦੱਸਦੇ ਕਿ ਸੁਪਰੀਮ ਕੋਰਟ ਦੀ ਹਾਈ ਅਵਰ ਕਮੇਟੀ ਨੇ ਅੱਜ ਕਿਸਾਨ ਆਗੂ ਜਗਦੀਪ ਸਿੰਘ ਢੱਲੇਵਾਲ ਹੁਣਾਂ ਨਾਲ ਖਨੌਰੀ ਬਾਰਡਰ ਤੇ ਮੁਲਾਕਾਤ ਕੀਤੀ ਕਿਸਾਨ ਅੰਦੋਲਨ ਨੂੰ ਲੈ ਕੇ ਅੱਜ ਯਾਨੀ 6 ਜਨਵਰੀ ਨੂੰ ਸੁਪਰੀਮ ਕੋਰਟ ਚ ਸੁਣਵਾਈ ਹੋਈ ਪੰਜਾਬ ਸਰਕਾਰ ਨੇ ਅਦਾਲਤ ਵਿੱਚ ਦਾਵਾ ਕੀਤਾ ਕਿ ਕਿਸਾਨ ਆਗੂ ਜਗਦੀਪ ਸਿੰਘ ਢੱਲੇਵਾਲ ਅਦਾਲਤ ਵੱਲੋਂ ਬਣਾਈ ਕਮੇਟੀ ਨੂੰ ਮਿਲਣ ਲਈ ਰਾਜ਼ੀ ਹੋ ਗਏ ਹਨ ਸਰਕਾਰੀ ਵਕੀਲ ਕਪਿਲ ਸਿੱਬਲ ਨੇ ਕੁਝ ਸਮੇਂ ਬਾਅਦ ਸੁਣਵਾਈ ਕਰ ਸਰਕਾਰੀ ਵਕੀਲ ਕਪਿਲ ਸਿੱਬਲ ਨੇ ਕੁਝ ਸਮੇਂ ਬਾਅਦ ਸੁਣਵਾਈ ਕਰਨ ਦੀ ਜੜੀ ਕਿ ਅਪੀਲ ਕੀਤੀ ਹੈ ਜਿਸ ਤੇ ਹੁਣ ਜਿਹੜੀ ਅਗਲੀ ਸੁਣਵਾਈ ਹੋਏਗੀ ਇਸ ਮੁੱਦੇ ਤੇ ਉਹ ਸ਼ੁੱਕਰਵਾਰ ਯਾਨੀ 10 ਜਨਵਰੀ ਨੂੰ ਤੈਅ ਕੀਤੀ ਗਈ ਹੈ ਤੇ ਉਸ ਦਿਨ ਸੁਣਵਾਈ ਕੀਤੀ ਜਾਵੇਗੀ। ਉੱਥੇ ਦੱਸਦੀ ਹੈ ਕਿ ਅੱਜ ਦੁਪਹਿਰ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੇ ਚੇਅਰਮੈਨ ਸੇਵਾ ਮੁਖ ਸਜੈਸ ਤਵਾਰ ਸਿੰਘ ਢੱਲਵਾਲ ਕਨੌਰੀ ਸਰਹੱਦ ਵਿਖੇ ਮਿਲੇ ਉਹਨਾਂ ਨੂੰ ਮਨੋਂਨ ਦੀ ਕੋਸ਼ਿਸ਼ ਕੀਤੀ ਗਈ ਕਿ ਕੇਂਦਰ ਨਾਲ ਗੱਲਬਾਤ ਨਾਲੇ ਹੱਲ ਹੋਵੇਗਾ ਪਰ ਤੁਸੀਂ ਜਿਹੜੀ ਸਿਹਤ ਸਹੂਲਤਾਂ ਨੇ ਡਾਕਟਰੀ ਸਹੂਲਤਾਂ ਨੇ ਉਹ ਲੈਣ ਲਈ ਉਹਨਾਂ ਨੂੰ ਰਾਜ਼ੀ ਕੀਤਾ ਗਿਆ ਇਸ ਕਮੇਟੀ ਵੱਲੋਂ ਹੁਣ ਜਿਹੜੀ ਅਗਲੀ ਕਾਰਵਾਈ ਹੋਏਗੀ ਅਗਲੀ ਸੁਣਵਾਈ ਹੋਏਗੀ ਉਹ 10 ਜਨਵਰੀ ਨੂੰ ਤੈਕੀਕ ਹੋਈ ਹੈ ਤੁਹਾਨੂੰ ਤੋਂ ਕਿ ਤੁਹਾਡੀ ਸਿਹਤ ਠੀਕ ਰਹੇ ਇਹੀ ਬੇਨਤੀ ਕਰਨ ਆਇਆ ਹੈ ਇਹੀ ਅਰਦਾਸ ਕਰਨ ਆਇਆ ਜੀ ਕਿ ਤੁਹਾਡੀ ਬੜੀ ਸਾਰੀ ਦੁਨੀਆ ਨੂੰ ਜ਼ਰੂਰ ਹੈ ਕਿ ਤੁਸੀਂ ਮਾਰਗਦਰਸ਼ਨ ਕਰੋ ਕਿਸਾਨਾਂ ਦਾ ਨਾਲ ਪਾਤਸ਼ਾਹ ਨੂੰ ਜੋ ਮਿਲ ਜਾਂਦਾ ਮੇਰਾ ਤੇ ਪਿੰਡ ਹੋੜੀ ਹੈ ਜੀ ਬਾਲੇ ਜ਼ਿਲ੍ਹੇ ਚ ਮੈਂ ਸਾਰੀ ਜ਼ਿੰਦਗੀ ਕਿਸਾਨ ਪੜਾਣੀ ਛੱਡਿਆ ਕਦੀ ਠੇਕੇ ਨਹੀਂ ਦਿੱਤੀ ਤੇ ਇਹੀ ਬੇਨਤੀ ਕਰਨਾ ਜੀ ਕਿ ਤੁਸੀਂ ਤੁਹਾਡੀ ਸਿਹਤ ਦਾ ਧਿਆਨ ਲਓ ਬਸ ਵਾਹਿਗੁਰੂ ਜੀ ਨੂੰ ਪ੍ਰਾਰਥਨਾ ਕਰਦੇ ਆ ਕਿ ਤੁਸੀਂ ਮੈਡੀਕਲ ਟਰੀਟਮੈਂਟ ਲਓ ਸਾਨੂੰ ਚੰਗਾ ਲੱਗੇਗਾ ਕਿਉਂ ਖਵਾਰ ਜੀ ਗੱਤ ਕਰੇ ਤੁਹਾਡੇ ਬਿਨਾ ਸਾਡੇ ਕੋਲ ਕੀ ਦਾ ਜੋ ਮੈਂ ਸਰ ਕਰਦੇ ਆ ਯਾਰ ਹਾਂਜੀ ਕਿ ਸਾਡੇ ਦੇਸ਼ ਦਾ ਲਗਭਗ 7 ਲੱਖ ਕਿਸਾਨ ਕਰਜ਼ੇ ਕਰਕੇ ਸੁਸਾਇਡ ਕਰ ਗਿਆ ਹੋਇਆ ਹੈ ਮਾ ਲੋਕ ਬੱਚੇ ਰੋਂਦੇ ਫਰਦੇ ਹਾਂ ਮੈਂ ਅੱਜ ਆ ਕੇ ਦੇਖੋ ਕਿ ਮੇਰੀ ਜ਼ਿੰਦਗੀ ਜਿਆਦਾ ਖੁਸ਼ੀ ਦੀ ਹੈ ਕਿ ਉਹਨਾਂ ਬੱਚਿਆਂ ਦਾ ਰੋਣਾ ਤੁਹਾਡੀ ਵੀ ਜ਼ਿੰਦਗੀ ਜ਼ਰੂਰੀ ਹੈ ਜੀ ਉਹਨਾਂ ਦੇ ਵੀ ਰੋਣਾ ਨਹੀਂ ਚਾਹੀਦਾ ਉਹ ਰੋਣੇ ਉਹਨਾਂ ਦਾ ਵੀ ਨਹੀਂ ਰੁੱਲਦਾ ਚਾਹੀਦਾ ਆਪਣੇ ਦੇਸ਼ ਤੇ ਵੀ ਜ਼ਰੂਰੀ ਹੈ ਨਾ ਜੀ ਬਹੁਤ ਸਾਰੇ ਹੁਣ ਵੇਖੋ ਜੀ जस्टिस सूर्यकांत सुप्रीम कोर्ट जज उन्होंने पीठ ने उन्होंने बैंच ने एक कमेटी बनाई बीच दे मैं देविंदर शर्मा जी बी एस संधु जी हमारे फॉर्मर डीजीपी हरियाणा घोम साहब और डॉक्टर सुखपाल जी और वो आपकी हाँ सेहत के लिए आपने भी पढ़ा होगा जिस दिन तारीख होती है वो कहते हैं यही कि किसी तरह दालेबाल जी की सेहत का ध्यान रखा जाए मैं, मैं रिस्पेक्ट करता हूँ जस्टिस सूर्यकांत जी का लेकिन ये बात मैं तुमसे कैसे पूछू कि आप केंद्र को कोई दिशा निर्देश क्यों नहीं देते ਕੀਨਚ ਆਇਆ ਨਵਾਂ ਵਾਇਰਸ ਐਸ.ਐਮ.ਪੀ. ਪਾਰਚ ਮਿਲਿਆ ਪਹਿਲਾ ਮਾਮਲਾ ਬੰਗਲੌਰੂ ਦੇ ਵਿੱਚ 8 ਮਹੀਨੇ ਦੀ ਬੱਚੀ ਮਿਲੀ ਸੰਕਰਮਿਤ ਦੁਨੀਆ ਭਰ ਨੂੰ ਹਿਲਾ ਕੇ ਰੱਖ ਦੇਣ ਵਾਲੀ ਕੋਵਿਡ-19 ਮਹਾਂਮਾਰੀ ਤੋਂ ਬਾਅਦ ਇੱਕ ਨਵਾਂ ਵਾਇਰਸ ਉਸਨੇ ਦਸਤਕ ਦੇ ਦਿੱਤੀ ਹੈ ਜਿਨ੍ਹਾਂ ਤੋਂ ਅੰਦਾਜ਼ ਦइए ਕਿ ਚੀਨ ਦੇ ਵਿੱਚ ਨਵਾਂ ਵਾਇਰਸ ਆ ਗਿਆ ਜਿਸ ਨੂੰ HMPV ਵਾਇਰਸ ਕਿਹਾ ਜਾ ਰਿਹਾ ਤੇ ਉੱਥੇ ਭਾਰਤ ਦੇ ਵਿੱਚ ਇਸ ਦਾ ਪਹਿਲਾ ਮਾਮਲਾ ਦੇਖਣ ਨੂੰ ਮਿਲ ਰਿਹਾ ਜੋ ਕਿ ਬੈਂਗਲੁਰੂ ਦੇ ਵਿੱਚ ਨਿਕਲ ਕੇ ਸਾਹਮਣੇ ਹੈ ਬੈਂਗਲੁਰੂ ਦੇ ਨਿੱਜੀ ਹਸਪਤਾਲ ਦੇ ਵਿੱਚ 8 ਮਹੀਨੇ ਦੀ ਇੱਕ ਬੱਚੀ ਇਸ ਵਾਇਰਸ ਦੇ ਨਾਲ ਸੰਕਰਮਿਤ ਮਿਲੀ ਹੈ ਉੱਥੇ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵਿੱਚ ਪਹਿਲਾ ਮਾਮਲਾ ਦੇਖਣ ਨੂੰ ਮਿਲ ਰਿਹਾ ਹੈ ਜਿੱਥੇ 8 ਇਹ ਬੱਚੀ ਐਚਐਮਪੀ ਵਾਇਰਸ ਨਾਲ ਸੰਕਰਮਿਤ ਮਿਲੀ ਹੈ ਐਚ ਐਮ ਪੀ ਜਿਹੜਾ ਵਾਇਰਸ ਹੈ ਆਮ ਫਲੂ ਵਰਗਾ ਹੀ ਹੈ ਪਰ ਇਹ ਜ਼ਿਆਦਾ ਜਿਹੜਾ ਕਿ ਕਟੇ ਮੀਰਨ ਸਿਸਟਮ ਵਾਲੇ ਲੋਕਾਂ ਨੂੰ ਜਲਦੀ ਨਿਸ਼ਾਨੇ ਤੇ ਲੈਂਦਾ ਹੈ ਤੇ ਸਾਹ ਵਰਗੀਆਂ ਤੇ ਜ਼ੁਕਾਮ ਵਰਗੀਆਂ ਜਿਹੜੇ ਕਿ ਇਸ ਦੇ ਲੱਛਣ ਦਿਖਾਈ ਦਿੰਦੇ ਨੇ ਦੱਸ ਦਈਏ ਕਿ ਬੰਗਲੂਰੂ ਦੇ ਇੱਕ ਹਸਪਤਾਲ ਦੇ ਵਿੱਚ 8 ਮਹੀਨੇ ਦੀ ਬੱਚੀ ਵਿੱਚ ਇਹ ਵਾਇਰਸ ਐਚ ਐਮ ਪੀ ਵੀ ਪਾਇਆ ਗਿਆ ਹੈ ਸਿਹਤ ਵਿਭਾਗ ਦਾ ਕਹਿਣਾ ਹੈ ਕਿ ਅਸੀਂ ਆਪਣੇ ਲੈਬ ਵਿੱਚ ਇਸ ਦੀ ਜਾਂਚ ਨਹੀਂ ਕੀਤੀ ਫਿਲਹਾਲ ਇਸ ਮਾਮਲੇ ਦੀ ਰਿਪੋਰਟ ਇੱਕ ਨਿੱਜੀ ਹਸਪਤਾਲ ਵਿੱਚੋਂ ਆਈ ਹੈ ਨਿੱਜੀ ਹਸਪਤਾਲ ਦੀ ਸਿਰਫ ਪੋਰਟ ਦੇ ਸ਼ੱਕ ਕਰਨ ਦਾ ਕੋਈ ਕਾਰਨ ਨਹੀਂ ਜਾਪਦਾ ਤੁਹਾਨੂੰ ਦੱਸਣੀ ਕਿ ਐਚ ਐਮ ਪੀ ਵੀ ਆਮ ਤੌਰ ਤੇ ਬੱਚਿਆਂ ਵਿੱਚ ਹੀ ਪਾਇਆ ਜਾਂਦਾ ਹੈ ਐਚ ਐਮ ਪੀ ਵੀ ਸਾਰੇ ਫਲੂ ਦੇ ਨਮੂਨਿਆਂ ਦਾ 0.7% ਹੈ ਇਸ ਵਾਇਰਸ ਜਿਹੜੀ ਸਟ੍ਰੇਨ ਹੈ ਇਸ ਦਾ ਹਜੇ ਪਤਾ ਨਹੀਂ ਲਗਾਇਆ ਜਾ ਸਕਿਆ ਉੱਥੇ ਹੀ ਬੈਂਗਲੁਰੂ ਦੇ ਵਿੱਚ ਇਸ ਦਾ ਪਹਿਲਾ ਮਾਮਲਾ ਨਿਕਲ ਕੇ ਸਾਹਮਣੇ ਆ ਜਿੱਤੇ 8 ਮਹੀਨਿਆਂ ਦੀ ਜਿਹੜੀ ਬੱਚੀ ਆ ਉਸ ਵਾਇਰਸ ਦੇ ਨਾਲ ਸੰਕਰਮਿਤ ਮਿਲੀ ਹੈ ਇਸ ਵਾਇਰਸ ਨੂੰ ਦੱਸਦੀ ਹੈ ਕਿ ਹਿਊਮਨ ਮੋਟੈਨਿਓ ਉਹ ਵਾਇਰਸ ਜਾਂ ਐਚ ਐਮ ਪੀ ਵੀ ਵਾਇਰਸ ਕਿਹਾ ਜਾਂਦਾ ਹੈ ਜਿਸ ਦੇ ਲੱਛਣ ਆਮ ਜ਼ੁਕਾਮ ਵਰਗੇ ਹੁੰਦੇ ਹਨ ਆਮ ਮਾਮਲਿਆਂ ਦੇ ਵਿੱਚ ਖੰਗ ਜਾਂ ਜ਼ੁਖਾਮ ਤੇ ਜਾਂ ਗਲੇ ਦਾ ਖਰਾਬ ਹੋਣਾ ਖਰਾਸ਼ ਦਾ ਕਾਰਨ ਬਣਦਾ ਹੈ ਅਚਨ ਚੀ ਵਿਵੀ ਜਿਹੜੀ ਲਾਗ ਹੈ ਛੋਟੇ ਬੱਚਾ ਤੇ ਬਜ਼ੁਰਗਾਂ ਵਿੱਚ ਗੰਭੀਰ ਹੋ ਸਕਦੀ ਹੈ ਇਹ ਵਾਇਰਸ ਕਮਜ਼ੋਰ ਇਮਿਊਨ ਸਿਸਟਮ ਵਾਲੇ ਲੋਕਾਂ ਨੂੰ ਨਿਸ਼ਾਨੇ ਤੇ ਲੈਂਦਾ ਹੈ ਤੇ ਗੰਭੀਰ ਜਿਹੜੀ ਬਿਮਾਰੀ ਦਾ ਅੱਗੇ ਜਾ ਕੇ ਕਾਰਨ ਬਣ ਸਕਦਾ ਹੈ ਉਥੇ ਸਿਹਤ ਵਿਭਾਗ ਤੇ ਸਿਹਤ ਜੁੜੀਆਂ ਏਜੰਸੀਆਂ ਨੇ ਐਕਟੀਵੇਟ ਹੋ ਗਈਆਂ ਨੇ ਤੇ ਸਮੇਂ-ਸਮੇਂ ਤੇ ਐਡਵਾਈਜ਼ਰੀ ਜੜੀ ਜਾਰੀ ਕੀਤੀ ਜਾ ਰਹੀ ਹੈ ਅਤੇ ਸਿਹਤ ਵਿਭਾਗ ਵੱਲੋਂ ਇਸ ਦੇ ਜਿਹੜੇ ਪ੍ਰੋਟੋਕਾਲ ਨੇ ਤੇ ਜਿਹੜੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿਤੇ ਵੀ ਕੋਈ ਸ਼ੱਕੀ ਮਾਮਲਾ ਮਿਲਦਾ ਇਸ ਵਾਇਰਸ ਦੇ ਨਾਲ ਤੇ ਤੁਰੰਤ ਹੀ ਜਿਹੜਾ ਕਿ ਸਿਹਤ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਨੂੰ ਜਿਹੜਾ ਕੈਨ ਸੂਚਿਤ ਕਰਨ ਨੂੰ ਕਿਹਾ ਗਿਆ ਹੈ ਅਤੇ ਦੱਸ دیے ਕਿ ਚਾਈਨਾ ਦੇ ਵਿੱਚ ਇੱਕ ਨਵਾਂ ਵਾਇਰਸ ਹੈ ਜਿਸ ਨੇ ਦਸਤਕ ਦੇ ਦਿੱਤੀ ਹੈ ਕੋਵਿਡ-19 ਤੋਂ ਬਾਅਦ ਐਚਐਮਪੀਵੀ ਇਹ ਵਾਇਰਸ ਨੂੰ ਨਾਮ ਦਿੱਤਾ ਗਿਆ ਹੈ ਜਿਸ ਨੇ ਚਾਈਨਾ ਦੇ ਵਿੱਚ ਜਿਹੜੇ ਮਾਮਲੇ ਨਿਕਲ ਕੇ ਸਾਹਮਣੇ ਆਏ ਨੇ ਉਤਰੀ ਭਾਰਤ ਦੇ ਵਿੱਚ ਇੱਕ ਇਸ ਵਾਇਰਸ ਦੇ ਨਾਲ ਜਿਹੜਾ ਸੰਬੰਧਿਤ ਮਾਮਲਾ ਨਿਕਲ ਕੇ ਸਾਹਮਣੇ ਆਇਆ ਜੋ ਬੰਗਲੌਰੂ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਵਿੱਚ 8 ਮਹੀਨੇ ਦੀ ਜਿਹੜੀ ਬੱਚੀ ਹੈ ਉਸ ਵਾਇਰਸ ਐਚਐਮਪੀਵੀ ਦੇ ਨਾਲ ਸੰਕਰਮਿਤ ਮਿਲੀ ਹੈ ਭਾਜਪਾ ਦੇ ਰਮੇਸ਼ ਬਿਦੋੜੀ ਦੇ ਬਿਆਨ ਦੀ ਪ੍ਰਤੀਕਿਰਿਆ ਦਿੰਦੇ ਹੋਏ ਪ੍ਰੈਸ ਕਾਨਫਰੰਸ 'ਚ ਪਾਵਕ ਹੋ ਗਈ ਸੀਐਮ ਆਤੀ ਸੀ ਦਿੱਲੀ ਦੇ ਵਿੱਚ ਅਗਲੇ ਮਹੀਨੇ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਦੇ ਦਰਮਿਆਨ ਜਿਹੜੀ ਦਿੱਲੀ ਦੀ ਸਿਆਸਤ ਹੈ ਗਰਮਾਈ ਪਈ ਹੈ ਤੇ ਇੱਕ ਤੋਂ ਬਾਅਦ ਇੱਕ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ ਇਸੇ ਵਿਚਾਲੇ ਬੀਜਪੀ ਦੇ ਅਕਾਲਕਾਜੀ ਵਿਧਾਨ ਸਭਾ ਸੀਟ ਦੇ ਉਮੀਦਵਾਰ ਰਿਮੇਸ਼ ਬਿਦੋੜੀ ਤੋਂ ਬੀਤੇ ਦਿਨ ਇੱਕ ਬਿਆਨ ਦਿੱਤਾ ਗਿਆ ਸੀ ਜਿਸ ਤੇ ਹੁਣ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਆਤੀਸ਼ੀ ਵੱਲੋਂ ਜਿਹੜੀ ਪ੍ਰਤੀਕਿਰਿਆ ਦਿੰਦੇ ਹੋਏ ਪਾਬੂਕੋਗੇ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਅਚਾਨਕ ਹੀ ਉਹ ਪਾਬੂਕੋਗੇ ਉਥੇ ਦੱਸਦੀ ਹੈ ਕਿ ਆਤੀਸ਼ੀ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦੇ ਕਿਹਾ ਕਿ ਮੈਂ ਰਿਮੇਸ਼ ਬਿਦੋੜੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਪਿਤਾ ਜੀ ਜ਼ਿੰਦਗੀ ਭਰ ਅਧਿਆਪਕ ਰਹੇ ਉਹਨਾਂ ਨੇ ਦਿੱਲੀ ਦੇ ਹਜ਼ਾਰਾਂ ਗਰੀਬ ਬੱਚਿਆਂ ਨੂੰ ਪੜਾਇਆ ਹੈ ਅੱਜ ਉਹ 80 ਸਾਲ ਦੇ ਹੋ ਗਏ ਹਨ ਉਹ ਇੰਨੇ ਬਿਮਾਰ ਰਹਿੰਦੇ ਹਨ ਕਿ ਬਿਨਾ ਸਹਾਰੇ ਚੱਲ ਵੀ ਨਹੀਂ ਸਕਦੇ ਤੁਸੀਂ ਚੋਣਾਂ ਲਈ ਨਹੀਂ ਕੱਟਿਆ ਹਰਕਤ ਕਰੋਗੇ ਬਜ਼ੁਰਗ ਵਿਅਕਤੀ ਨੂੰ ਗਾਲਾ ਕੱਢ ਰਹੇ ਹੋ ਆਤੀਸ਼ੀ ਨੇ ਕਿਹਾ ਕਿ ਇਸ ਦੇਸ਼ ਦੀ ਸਿਆਸਤ ਇੰਨੀ ਕੱਟਿਆ ਪੱਧਰ ਤੇ ਡਿੱਗ ਸਕਦੀ ਹੈ ਮੈਂ ਕਦੇ ਸੋਚਿਆ ਨਹੀਂ ਸੀ ਰਮੇਸ਼ ਜੀ ਆਪਣੇ ਕੰਮਾਂ ਲਈ ਵੋਟ ਮੰਗਣ ਮੇਰੇ ਪਿਤਾ ਜੀ ਨੂੰ ਗਾਲਾ ਕੱਢ ਕੇ ਵੋਟਾਂ ਮੰਗ ਰਹੇ ਨੇ ਉਹ ਤੇ ਤੁਹਾਨੂੰ ਦੱਸ ਦੇ ਕਿ ਰਮੇਸ਼ ਬਿਦੋੜੀ ਵੱਲੋਂ ਬੀਤੇ ਦਿਨ ਇੱਕ ਬਿਆਨ ਦਿੱਤਾ ਗਿਆ ਸੀ ਆਤੀਸ਼ੀ ਤੇ ਉਹਨਾਂ ਦੇ ਪਿਤਾ ਜੀ ਉੱਤੇ ਤੇ ਦੱਸਦੇ ਕਿ ਉਸ ਤੋਂ ਬਾਅਦ ਜਿਹੜਾ ਸਿਆਸਤ ਸੀ ਗਰਮਾ ਗਿਆ ਸੀ ਬਜਪੀ ਵਰ ਇਸ ਆਮ ਆਦਮੀ ਪਾਰਟੀ ਚਾਲਰਿਸ ਇਤੇ ਹੁਣ ਇਸ ਤੇ ਜਿਹੜੀ ਕਿ ਆਤੀਸ਼ੀ ਵੱਲੋਂ ਪ੍ਰਤੀਕਿਰਿਆ ਆਈ ਹੈ ਪ੍ਰੈਸ ਕਾਨਫਰੰਸ ਅੱਜ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਵੱਲੋਂ ਤੇ ਮੁੱਖ ਮੰਤਰੀ ਨੇ ਮੌਜੂਦਾ ਇਸ ਟੈਂਪ ਆਤੀਸ਼ੀ ਦਿੱਲੀ ਦੇ ਤੇ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ ਤੇ ਉਸੇ ਦੌਰਾਨ ਜਦੋਂ ਉਹਨਾਂ ਨੇ ਇਸ ਬਿਆਨ ਤੇ ਪ੍ਰਤੀਕਿਰਿਆ ਦਿੱਤੀ ਤੇ ਅਚਾਨਕ ਹੀ ਉ ਭਾਵੁਕ ਹੋ ਗਏ ਕੰਨ ਨੂੰ ਦੱਸ ਦਈਏ ਕਿ ਰਮੇਸ਼ ਬਿਦੋੜੀ ਵੱਲੋਂ ਆਖਰ ਕੀ ਕਿਹਾ ਸੀ ਰਮੇਸ਼ ਬਿਦੋੜੀ ਨੇ ਐਤਵਾਰ ਨੂੰ ਬੀਤੇ ਐਤਵਾਰ ਨੂੰ ਰੋਹਣੀ 'ਚ ਆਯੋਜਿਤ ਪਾਰਟੀ ਦੀ ਪਰिवर्तन ਰੈਲੀ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਸੀ ਦਿੱਲੀ ਦੀ ਮੁੱਖ ਮੰਤਰੀ ਅਤੀਸ਼ੀ ਨੇ ਆਪਣੇ ਬਾਪ ਨੂੰ ਬਦਲ ਲਿਆ ਹੈ ਉਹ ਮਰ ਲੈਣਾ ਤੋਂ ਸਿੰਘ ਹੋ ਗਈ ਹੈ ਉਹ ਤਾਂ ਸਿੰਘ ਬਣ ਗਈਆਂ ਨਾਮ ਹੀ ਬਦਲ ਲਿਆ केजरीवाल ਨੇ ਬੱਚਿਆਂ ਦੀ ਸੌਖਾਦੀ ਸੀ ਕਿ ਉਹ ਪਿਛਟ ਕਾਂਗਰਸ ਦੇ ਨਾਲ ਨਹੀਂ ਜਾਣਗੇ ਉੱਥੇ ਤੁਹਾਨੂੰ ਦੱਸ ਦੇ ਕਿ ਰਮੇਸ਼ ਬਿਦੋੜੀ ਵੱਲੋਂ ਆਖਰ ਕੀ ਕਿਹਾ ਸੀ ਜਿਸ ਤੋਂ ਬਾਅਦ ਇਹ ਸਿਆਸਤਤ ਜਿਹੜੀ ਪੱਕਦੇ ਹੋਏ ਨਜ਼ਰ ਆਈ ਅਰਮੇਸ਼ ਬਿਦੋੜੀ ਨੇ ਐਤਵਾਰ ਨੂੰ ਰੋਹਣੀ ਚ ਆਯੋਜਿਤ ਪਾਰਟੀ ਦੀ ਪਰਿਵਰਤਨ ਰੈਲੀ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਸੀ ਕਿ ਜਿਹੜੀ ਬਿੱਲੀ ਦੀ ਆਤੀਸ਼ੀ ਮੁੱਖ ਮੰਤਰੀ ਉਹਨੇ ਆਪਣਾ ਨਾਮ ਬਦਲ ਲਿਆ ਉਹ ਮਾਰ ਲੈਣਾ ਤਾਂ ਸਿੰਘ ਹੋ ਗਈ ਹੈ ਤੇ ਇਸ ਤੇ ਜਿਹੜਾ ਕਿ ਕਾਫੀ ਵਿਵਾਦ ਹੋਇਆ ਜਿਸ ਤੋਂ ਬਾਅਦ ਹੁਣ ਜਿਹੜੀ ਆਤੀਸ਼ੀ ਦੀ ਪ੍ਰਤੀਕਿਰਿਆ ਆਈ ਹੈ ਤੇ ਉਹਨਾਂ ਦੇ ਰਮੇਸ਼ ਬਿਧੋੜੀ ਵੱਲੋਂ ਉਹਨਾਂ ਦੇ ਕਿਰਦਾਰ ਉੱਤੇ ਉਂਗਲੀਆਂ ਉਠਾਈਆਂ ਗਈਆਂ ਸੀ ਤੇ ਜਿਸ ਤੋਂ ਬਾਅਦ ਮਾਮਲਾ ਕਾਫੀ ਪੱਕਦਾ ਹੋਇਆ ਨਜ਼ਰ ਆਇਆ ਤੇ ਹੁਣ ਆਤੀਸ਼ੀ ਦੀ ਜਿਹੜੀ ਪ੍ਰਤੀਕਿਰਿਆ ਆਈ ਹੈ ਜਦੋਂ ਪ੍ਰਤੀਕਿਰਿਆ ਦੇ ਰਹੀ ਸੀ ਅੱਜ ਪ੍ਰੈਸ ਕਾਨਫਰੰਸ ਦੌਰਾਨ ਤੇ ਉਹ ਬੋਲਦੇ-ਬੋਲਦੇ ਭਾਵੁਕ ਹੋ ਗਏ ਮੈਂ ਰਮੇਸ਼ ਬਿਧੋੜੀ ਜੀ ਕੋ ਕਹਿਣਾ ਚਾਹੂੰਗੀ ਮੇਰੇ ਪਿਤਾ ਜੀ ਜ਼ਿੰਦਗੀ ਭਰ ਸਿੱਖषक ਰਹੇ उन्होंने दिल्ली के हजारों गरीब लोअर मिडिल क्लास परिवार से आने वाले बच्चों को पढ़ाया आज वो 80 साल के हो गए हैं वो इतने बीमार रहते हैं कि बिना सहारे के चल मगवाते हैं आप चुनाव के लिए इतनी घटिया हरकत करेंगे कैसे बुजुर्ग व्यक्ति को गालियां देने पर उतर आएंगे इस देश की राजनीति इतने घटिया स्तर पर गिर सकती है मैं कभी सोच नहीं सकती थी रमेश बिधोड़ी जी खुद दक्षिणी दिल्ली से 10 साल सांसद रहे वो बताए ना कालका जी के लोगों को कि उन्होंने इस इलाके के लोगों के लिए क्या किया वो दिखाए ना कि जो उनका 10 साल का काम था वो मेरे पांच साल के विधायक के काम से बहुत बेहतर था उसके आधार पर वोट मांगे कहें कि अगर आतिशी ने एक सड़क बनवाई तो मैंने दस सड़कें बनवाई आतिशी ने अगर सौ सीसीटीवी कैमरा लगवाए तो मैंने हजार सीसीटीवी कैमरा लगवाए आतिशी ने अगर हजार लाइटें लगवाई तो मैंने पांच हजार लाइटें लगवाई अपने काम पर वोट मांगे मेरे बुजुर्ग पिताजी को गालियां देकर वोट मांग रहे हैं वो ये बहुत दुख की बात है ਕੈਨੇਡਾ ਦੀ ਸਿਆਸਤ 'ਚ ਆਇਆ ਵੱਡਾ ਪੁੱਛਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਸਕਦੇ ਨੇ ਅਸਤੀਫਾ ਕੈਨੇਡਾ ਦੀ ਸਿਆਸਤ ਤੋਂ ਸੁਵਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜੜੇ ਕੀ ਅਸਤੀਫਾ ਦੇ ਸਕਦੇ ਨੇ ਬੀਤੇ ਦਿਨਾਂ ਤੋਂ ਕੈਨੇਡਾ ਤੋਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਤੇ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਸੀ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਤੇ ਆਪਦੀ ਹੀ ਲਿਬਰਲ ਪਾਰਟੀ ਜਸਟਿਨ ਟਰੂਡੋ ਦੀ ਉਹ ਉਹਨਾਂ ਤੋਂ ਅਸਤੀਫਾ ਦੀ ਮੰਗ ਕਰ ਰਹੀ ਸੀ ਤੇ ਹੁਣ ਕੈਨੇਡਾ ਦੇ ਮੀਡੀਆ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਕਿ ਕੱਲ ਯਾਨੀ ਜਿਹੜੇ ਜਸਟਿਨ ਟਰੂਡੋ ਨੇ ਪ੍ਰਧਾਨ ਮੰਤਰੀ ਉਹ ਸਤੀਫਾ ਬਾਤ ਦੇ ਸਕਦੇ ਨੇ ਉਥੇ ਤੁਹਾਨੂੰ ਦੱਸਦੀ ਕਿ ਸੰਸਦ ਦੇ ਵਿੱਚ ਲਗਾਤਾਰ ਜਸਟਿਨ ਟਰੂਡੋ ਤੇ ਜਿਹੜੀ ਕਿ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀ ਤੇ ਉਹਨਾਂ ਦੇ ਜਿਹੜੀ ਬਗਾਵਤ ਸੀ ਉਹਨਾਂ ਦੀ ਪਾਰਟੀ ਲਿਬਰਲ ਪਾਰਟੀ ਦੇ ਵਿੱਚ ਅੰਦਰੂਨੀ ਜਿਹੜੀਆਂ ਸਤਾਤਾਰੀ ਚੀਜ਼ਾਂ ਚੱਲ ਰਹੀਆਂ ਸੀ ਤੇ ਉਸ ਨੂੰ ਲੈ ਕੇ ਲਗਾਤਾਰ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਸਤੀਫਾ ਮੰਗੇ ਤੇ ਜਾ ਰਹੀ ਸੀ ਤੇ ਹੁਣ ਉਸ ਤੇ ਮੋਹਰ ਲੱਗ ਗਈ ਹੈ ਜੀ ਹਾਂ ਕੱਲ ਜਸਟਿਨ ਟਰੂਡੋ ਜਿਹੜੇ ਨੇ ਉਸ ਤੀਫਾ ਦੇ ਸਕਦੇ ਨੇ ਆਪਣੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਉੱਥੇ ਦੱਸਦੇ ਕਿ ਜਸਟਿਨ ਟਰੂਡੋ ਜਿਹੜੇ ਨੇ ਲਿਬਰਲ ਪਾਰਟੀ ਦੇ ਪ੍ਰਤੀਨਿਧ ਹਾਂ ਤੇ ਮੌਜੂਦਾ ਪ੍ਰਧਾਨ ਮੰਤਰੀ ਨੇ ਕੈਨੇਡਾ ਦੇ ਬੀਤੇ ਦਿਨਾਂ ਤੋਂ ਲਿਬਰਲ ਪਾਰਟੀ ਦੇ ਵਿੱਚ ਅੰਦਰੂਨੀ ਜਿਹੜੀ ਹਲਚਲ ਹੋ ਰਹੀ ਸੀ ਉਹਨਾਂ ਤੇ ਜਿਹੜੀ ਬਗਾਵਤ ਉੱਠ ਰਹੀ ਸੀ ਜਸਟਿਨ ਟਰੂਡੋ ਦੇ ਖਿਲਾਫ ਤੇ ਕਾਫੀ ਜਿਹੜੀ ਕਿ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਕਈ ਫੈਸਲਿਆਂ ਨੂੰ ਵੀ ਲੈ ਕੇ ਉਹਨਾਂ ਦੇ ਖਿਲਾਫ ਤੇ ਉੱਥੇ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਉਹਨਾਂ ਦੇ ਸਤੀਫੇ ਦੀ ਤੇ ਕੱਲ ਜਿਹੜੇ ਜਸਟਿਨ ਟਰੂਡੋ ਨੇ ਉਹ ਪ੍ਰਮੁੱਖ ਤੌਰ ਤੇ ਜਿਹੜਾ ਕਿ ਸਿਫਾ ਦੇ ਸਕਦੇ ਨੇ ਆਪਣੇ ਅਹੁਦੇ ਤੋਂ ਦੱਸ ਦिए ਕਿ ਲਿਬਰਲ ਪਾਰਟੀ ਵਿੱਚ ਵਧ ਰਹੇ ਵਿਵਾਦਿਤ ਮੈਂਬਰਾਂ ਵੱਲੋਂ ਉਹਨਾਂ ਤੇ ਪਾਇਆ ਜਾ ਰਿਹਾ ਦਬਾਅ ਕਰਕੇ ਟਰੂਡੋ ਨੇ ਵੱਡਾ ਫੈਸਲਾ ਲੈਣ ਦਾ ਮਨ ਬਣਾ ਲਿਆ ਹੈ ਉੱਥੇ ਦੱਸ ਦिए ਕਿ ਲਿਬਰਲ ਪਾਰਟੀ ਦੇ ਅੰਦਰ ਅਸੰਤੁਸ਼ਟੀਤ ਅੰਦਰੂਨੀ ਲੜਾਈ ਵੱਧਦੀ ਜਾ ਰਹੀ ਹੈ ਇਸ ਮਾਮਲੇ ਵਿੱਚ ਲਿਬਰਲ ਪਾਰਟੀ ਦੇ ਅੰਦਰੂਨੀ ਮਾਮਲੇ ਦੀ ਜਾਣਕਾਰੀ ਰੱਖਣ ਵਾਲੇ ਤਿੰਨ ਪ੍ਰਮੁੱਖ ਸੂਤਰਾਂ ਦਾ ਹਵਾਲਾ ਦਿੰਦੇ ਹੋਏ ਕਿਹਾ ਗਿਆ ਹੈ ਕਿ ਟਰੂਡੋ ਆਪਣੇ ਸਿਫੇ ਦਾ ਲਾਨ ਕਰ ਸਕਦੇ ਹਨ ਇਸ ਤੋਂ ਬਾਅਦ ਬੁੱਧਵਾਰ ਆਉਣ ਵਾਲਾ ਜੋੜਾ ਗੁੱਦਵਾਰ ਹੋਏਗਾ ਕੈਨੇਡਾ ਦੇ ਵਿੱਚੋਂ ਉਸ ਤੇ ਨੈਸ਼ਨਲ ਲਿਬਰਲ ਪਾਰਟੀ ਜਿਹੜੀ ਹੈ ਆਪਣੀ ਸੰਸਦੀ ਪਾਰਟੀ ਦੀ ਮੀਟਿੰਗ ਕਰ ਰਹੀ ਹੈ ਇਸ ਤੋਂ ਪਹਿਲਾਂ ਜਿਹੜੇ ਟਰੂਡੋ ਨੇ ਉਹ ਅਸਤੀਫਾ ਐਲਾਨ ਕਰਨ ਦੀ ਉਹਨਾਂ ਦੀ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਟਰੂਡੋ ਵੱਲੋਂ ਅਸਤੀਫਾ ਐਲਾਨ ਕੀਤਾ ਜਾ ਸਕਦਾ ਹੈ ਉਹ ਤੁਹਾਨੂੰ ਦੱਸ ਦਈਏ ਕਿ ਜਸਟਿਨ ਟਰੂਡੋ 2015 ਦੇ ਵਿੱਚ ਪਹਿਲੀ ਵਾਰ ਚੋਣਾਂ ਜਿੱਤ ਕੇ ਕੈਨੇਡਾ ਦੇ ਸੱਤਾ ਵਿੱਚ ਆਏ ਤੇ ਪ੍ਰਧਾਨ ਮੰਤਰੀ ਵਜੋਂ ਇਹ ਹੁਦਦਾਂ ਸੰਭਾਲਿਆ ਸੀ ਇਸ ਤੋਂ ਬਾਅਦ ਉਹਨਾਂ ਨੇ 2019 ਤੇ 21 ਵਿੱਚ ਵੀ ਲਿਬਰਲ ਪਾਰਟੀ ਦੇ ਅਗਵਾਈ ਕੀਤੀ ਸੀ ਪਰ ਮੋ ਵੱਧਾ ਸਥਿਤੀ ਵਿੱਚ opinion poll ਦੇ ਅਨੁਸਾਰ ਟਰੂਡੋ ਆਪਣੇ ਪ੍ਰਮੁੱਖ ਜਿਹੜੀ ਵਿਰੋਧੀ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀ ਆਰਏ ਪਾਇ ਲੀਵਰ ਤੋਂ ਜਿਹੜੇ ਕਿ 20 ਅੰਕ ਪਿੱਛੇ ਚੱਲ ਰਹੇ ਨੇ ਇਹ ਗਿਰਾਵਟ ਉਹਨਾਂ ਦੀ ਸਿਆਸੀ ਪਕੜ ਵਿੱਚ ਵੱਡੀ ਕਮਜ਼ੋਰੀ ਨੂੰ ਦਰਸਾਉਂਦੀ ਹੈ ਤੇ ਤੁਹਾਨੂੰ ਦੱਸਦੀ ਹੈ ਕਿ ਆਉਣ ਵਾਲੇ ਅਕਤੂਬਰ ਯਾਨੀ 2025 ਦਾ ਜਿਹੜਾ ਅਕਤੂਬਰ ਹੈਗਾ ਉਸ ਦੇ ਵਿੱਚ ਕੈਨੇਡਾ ਦੇ ਜਿਹੜੀ ਕਿ ਸਿਆਸਤ ਦੇ ਵਿੱਚ ਬਦਲਾਵ ਹੋ ਜਾ ਕਿਉਂਕਿ ਫੈਡਰਲ ਚੋਣਾਂ ਹੋਣ ਜਾਣੀਆਂ ਨੇ ਕੈਨੇਡਾ ਦੇ ਵਿੱਚ ਇਸ ਸਾਲ ਅਕਤੂਬਰ ਦੇ ਵਿੱਚ ਉਸ ਤੋਂ ਪਹਿਲਾਂ ਹੀ ਉਹਨਾਂ ਦੀ ਲਿਬਰਲ ਪਾਰਟੀ ਵੱਲੋਂ ਇਹ ਬਗਾਵਤ ਉੱઠી ਐ ਤੇ ਉਹਨਾਂ ਤੋਂ ਲਗਾਤਾਰ استੀਫੇ ਦੀ ਮੰਗ ਕੀਤੀ ਜਾ ਰਹੀ ਐ ਜਸਟਨ ਟਰੂਡੋ ਦੇ ਸਫ਼ਰ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਵਧੀਆ ਸਫ਼ਰ ਉਹਨਾਂ ਦਾ ਰਿਹਾ ਭਾਰਤ ਦੇ ਲਈ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਉਹਨਾਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਕਾਫੀ ਜੁੜੀ ਪਹਿਲ ਕਦਮੀ ਕੀਤੀ ਤੇ ਨਵੇਂ-ਨਵੇਂ ਜਿਹੜੇ ਰੂਲਸ ਲੈ ਕੇ ਆਏ ਨੇ ਭਾਰਤ ਦੇ ਲਈ ਤੇ ਉੱਥੇ ਹਮੇਸ਼ਾ ਜਿਹੜਾ ਭਾਰਤ ਦੇ ਲੋਕਾਂ ਦਾ ਟਰੂਡੋ ਦੇ ਵੱਲ ਜਿਹੜਾ ਰੁਖ ਰਿਹਾ ਉਹ ਕਾਫੀ ਅੱਛਾ ਰਹਿ ਕਿਉਂਕਿ ਇਮੀਗ੍ਰੇਸ਼ਨ ਦੇ ਵਿੱਚ ਉਹਨਾਂ ਨੇ ਕਾਫੀ ਛੂਟ ਦਿੱਤੀ ਹੈ ਭਾਰਤ ਨਿਵਾਸੀਆਂ ਨੂੰ ਜਸਟਨ ਟਰੂਡੋ ਵੱਲੋਂ ਜਿਹੜੇ ਕਿ ਨਵੇਂ-ਨਵੇਂ ਰੂਲਸ ਲਿਆਂਦੇ ਜਾਂਦੇ ਨੇ ਤੇ ਉਹਦੇ ਵਿੱਚ ਕਾਫੀ ਹੀ ਜਿਹੜਾ ਕਿ ਪ੍ਰਮੁੱਖ ਰੱਖਿਆ ਜਾਂਦਾ ਇਮੀਗ੍ਰੇਸ਼ਨ ਸਟੂਡੈਂਟਸ ਨੂੰ ਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਤੇ ਕਾਫੀ ਛੂਟ ਦਿੱਤੀ ਜਾਂਦੀ ਹੈ ਤੇ ਉੱਥੇ ਜਿਹੜਾ ਕਿ ਨਵੀਆਂ-ਨਵੀਆਂ ਉਹਨਾਂ ਵੱਲੋਂ ਰੂਲਸ ਲਿਆਂਦੇ ਜਾਂਦੇ ਨੇ ਇਮੀਗ੍ਰੇਸ਼ਨ ਵਾਸਤੇ ਤੇ ਜਿਹੜੇ ਲੋਕ ਨੇ ਉਹ ਵੀ ਜਸਟਿਨ ਟਰੂਡੋ ਨੂੰ ਕਾਫੀ ਪਸੰਦ ਕਰਦੇ ਨੇ ਨਿੱਜੀ ਤੌਰ ਤੇ ਪਰ ਹੁਣ ਜਿਹੜੀ ਸੱਤਾ ਦੇ ਵਿੱਚ ਹਲਚਲ ਹੋਣ ਤੋਂ ਬਾਅਦ ਕੈਨੇਡਾ ਦੀ ਅਸਤੀਫੇ ਦੀ ਮੰਗ ਕੀਤੀ ਗਈ ਹੈ ਜਸਟਿਨ ਟਰੂਡੋ ਤੋਂ ਸਿਲਹਾਲ ਜਿਹੜੀ ਕੈਨੇਡਾ ਦੇ ਮੀਡੀਆ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੱਲ ਜਿਹੜੇ ਜਸਟਿਨ ਟਰੂਡੋ ਨੇ ਲਿਬਰਲ ਪਾਰਟੀ 'ਚ ਲਗਾਤਾਰ ਉਹਨਾਂ ਦੇ ਖਿਲਾਫ ਜਿਹੜੀ ਬਗਾਵਤ ਉੱਠ ਰਹੀ ਹੈ ਦਬਾਅ ਬਣਾਇਆ ਜਾ ਰਿਹਾ ਹੈ ਪਾ ਦੇਨ ਨੂੰ ਉਹ ਕੱਲ ਜਿਹੜੇ ਜਸਟਨ ਟਰੂਡੋ ਨੇ ਉਹ ਸੰਸਦ ਦੇ ਵਿੱਚ ਆਪਣਾ ਅਸਤੀਫਾ ਦੇ ਸਕਦੇ ਨੇ ਚੰਡੀਗੜ੍ਹ ਦੇ ਸੈਕਟਰ 17 ਚ ਵਾਪਰਿਆ ਵੱਡਾ ਹਾਦਸਾ ਮਿੰਟਾਂ ਚ ਟੈਟਰੀ ਹੋ ਗਈ ਇਮਾਰਤ ਜਾਨੀ ਨੁਕਸਾਨ ਤੋਂ ਰਹਿ ਗਿਆ ਬਚਾ ਚੰਡੀਗੜ੍ਹ ਦੇ ਮਸ਼ਹੂਰ ਸੈਕਟਰ 17 ਤੋਂ ਖਬਰ ਨਿਕਲ ਕੇ ਸਾਹਮਣੇ ਹੈ ਜਿੱਥੇ ਅੱਜ ਸਵੇਰੇ ਇੱਕ ਇਮਾਰਤ ਜਿਹੜੀ ਹੈ ਟੈਂਟਰੀ ਹੋਗੀ ਇਹ ਇਮਾਰਤ ਨਾਲੇ ਹਾਦਸਾ ਵਾਪਰ ਗਿਆ ਜੀਹਾਂ ਤੰਦਾਰਦੀ ਕੀ ਅੱਜ ਸਵੇਰੇ ਸੈਕਟਰ 17 ਦੇ ਵਿੱਚ ਜਿਹੜੀ ਇਮਾਰਤ ਹੈ ਕਾਫੀ ਮੰਜ਼ਿਲਾ ਵਾਲੀ ਸੀ ਅਚਾਨਕ ਹੀ ਟੈਂਟਰੀ ਹੋਗੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਇਮਾਰਤ ਦੇ ਵਿੱਚ ਹਲਚਲ ਜਿਹੜੀ ਹੋਣੀ ਸ਼ੁਰੂ ਹੁੰਦੀ ਹੈ ਜਿਸ ਤੋਂ ਬਾਅਦ ਆਸ-ਪਾਸੇ ਜਿਹੜੇ ਕਿ ਲੋਕ ਹੈ ਉਹ ਅਲਰਟ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਅਚਾਨਕ ਇਹ ਇਮਾਰਤ ਜਿਹੜੀ ਹੈ ਡਿੱਗ ਜਾਂਦੀ ਹੈ ਤੇ ਸਭ ਕੁਝ ਇਸ ਦਾ ਤੈਸ ਨੈਸ ਹੋ ਜਾਂਦਾ ਉੱਥੇ ਹੀ ਬਚਾਅ ਦੀ ਗੱਲ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੁਸੀਂ ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਮੁਤਾਬਕ ਤਾਂ ਦੱਸਿਆ ਕਿ ਇਮਾਰਤ ਖਾਲੀ ਸੀ ਕਾਫੀ ਟਾਈਮ ਤੋਂ ਕਿਉਂਕਿ ਇਸ ਦੇ ਵਿੱਚ ਜਿਹੜੇ ਕਿ ਕੰਸਟਰਕਸ਼ਨ ਦਾ ਕੰਮ ਹੋ ਰਿਹਾ ਸੀ ਜਿਸ ਤੋਂ ਬਾਅਦ ਇੱਕ ਫਲੋਰ ਤੇ ਕੰਸਟਰਕਸ਼ਨ ਹੋ ਰਹੀ ਸੀ ਤੇ ਰੈਨੋਵੇਸ਼ਨ ਦਾ ਕੰਮ ਚੱਲਦਾ ਪਿਆ ਸੀ ਜਿਸ ਤੋਂ ਬਾਅਦ ਜਿਹੜੀ ਕਿ ਇਮਾਰਤ ਵਿੱਚ ਹਲਚਲ ਹੋਈ ਤੇ ਉਸ ਤੋਂ ਬਾਅਦ ਜਿਹੜੀ ਇਮਾਰਤ ਹੈ ਉਸ ਨੂੰ ਖਾਲੀ ਕਰਵਾ ਦਿੱਤਾ ਗਿਆ ਸੀ ਅ ਜਿਹੜੀ ਇਸ ਦੀ ਨੀਵਾਂ ਤਾਂ ਕਾਫੀ ਕਮਜ਼ੋਰ ਹੋ ਗਈ ਜਿਸ ਤੋਂ ਬਾਅਦ ਕਾਫੀ ਟਾਈਮ ਤੋਂ ਖਾਲੀ ਪਈ ਸੀ ਇਮਾਰਤ ਤੇ ਅੱਜ ਜਿਹੜਾ ਕਿ ਸਵੇਰੇ ਸਮਾਰਗ ਦੇ ਨਾਲ ਅਚਾਨਕ ਹਾਦਸਾ ਵਾਪਰ ਗਿਆ ਤੇ ਸਕਿੰਡਾ ਦੇ ਵਿੱਚ ਹੀ ਟੈਲਟੇਰੀ ਹੋ ਗਈ। ਉੱਥੇ ਦੱਸਦੀ ਹੈ ਕਿ ਮੌਕੇ ਤੇ ਫਾਇਰ ਬ੍ਰਿਗੇਡ ਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਜੂਦ ਨੇ ਤੇ ਜਿਹੜਾ ਬਚਾਅ ਕਾਰਜ ਜਾਰੀ ਹੈ ਜਾਣਕਾਰੀ ਮੁਤਾਬਕ ਦੱਸਦੀ ਹੈ ਕਿ ਲੰਮੇ ਸਮੇਂ ਤੋਂ ਖਾਲੀ ਪਈ ਇਮਾਰਤ 'ਚ ਢਾਂਚਾ ਗਤ ਅਸਥਿਰਤਾ ਦੇ ਲੱਛਣ ਦਿਖਾਈ ਦੇ ਰਹੇ ਸਨ। ਕੁਝ ਦਿਨ ਪਹਿਲਾਂ ਹੀ ਬੇਸਮੈਂਟ ਦੀ ਖੁਦਾਈ ਦੌਰਾਨ ਢਾਂਚੇ 'ਚ ਤਰੇੜਾਂ ਆ ਗਈਆਂ ਸਨ। ਤੁਹਾਨੂੰ ਦੱਸਦੀ ਹੈ ਕਿ ਇੱਕ ਜੁਐਲਰਸ ਦੀ ਦੁਕਾਨ ਸੀ ਇੱਕ ਫਲੋਰ ਤੇ ਜਿਸ ਦੇ ਵਿੱਚ ਕੀ ਰੈਨੋਵੇਸ਼ਨ ਦਾ ਕੰਮ ਚੱਲਦਾ ਪਿਆ ਸੀ ਤੇ ਉਸ ਦੌਰਾਨ ਜਿਹੜਾ ਕਿ ਰੈਨੋਵੇਸ਼ਨ ਦੌਰਾਨ ਜਦੋਂ ਖੁਦਾਈ ਹੁੰਦੀ ਹੈ ਤੇ ਜੁੜੀਆਂ ਇਮਾਰਤਾਂ ਦੇ ਵਿੱਚ ਹੋਰ ਜਿਹੜੇ ਢਾਂਚੇ ਦੇ ਵਿੱਚ ਤਰੇੜਾ ਆ ਜਾਂਦੀ ਹੈ ਨਾ ਜਿਸ ਤੋਂ ਬਾਅਦ ਜਿਹੜੀ ਸਿਰਤਾ ਹੈ ਜਿਹੜੀ ਇਸ ਦੀ ਇਮਾਰਤ ਦੀ ਘਟ ਜਾਂਦੀ ਹੈ ਤੇ ਇਸ ਕਾਰਨ ਸਾਨਕ ਅਧਿਕਾਰਾਂ ਨੇ ਮਾਰ ਦੇ ਮਾਲਕ ਨੂੰ ਸੁਰੱਖਿਆ ਨੋਟਿਸ ਵੀ ਜਾਰੀ ਕਰਨ ਲਈ ਕਿਹਾ ਸੀ ਨੋਟਿਸ 'ਚ ਮਾਲਕ ਨੂੰ ਇਮਾਰਤ ਖਾਲੀ ਕਰਨ ਤੇ ਨਵੀਂ ਇਮਾਰਤ ਦੇ ਹੱਕ 'ਚ ਪੁਰਾਣੀ ਵਿਗੜ ਰਹੀ ਉਸਾਰੀ ਨੂੰ ਟਾਉਣ ਲਈ ਕਦਮ ਚੁੱਕਣ ਦੀ ਹਦਾਇਤ ਵੀ ਦਿੱਤੀ ਗਈ ਸੀ ਇਸ ਲਈ ਟੈਜ ਹੋਣ ਦੇ ਸਮੇਂ ਤਾਂ ਕਿ ਇਮਾਰਤ ਖਾਲੀ ਤੇ ਆਲੇ ਦੁਆਲੇ ਦੀਆਂ ਦੁਕਾਨਾਂ ਵੀ ਖਾਲੀ ਕਰਵਾ ਦਿੱਤਾ ਗਿਆ ਸੀ ਜਿਸ ਕਾਰਨ ਕਿਸੇ ਵੀ ਜਾਣੀ ਦਾ ਸੰਪਤੀ ਦਾ ਨੁਕਸਾਨ ਤਾਂ ਤੋਂ ਅੱਜ ਜਿਹੜਾ ਕਿ ਬਚਾਵ ਰਿਹਾ ਜੁਦੇ ਇਮਾਰਤ ਅਚਾਨਕ ਡਿੱਗ ਜਾਂਦੀ ਹੈ ਉੱਥੇ ਤੁਹਾਨੂੰ ਦੱਸਦੀ ਕਿ ਬੀਤੇ ਦਿਨਾਂ ਪਹਿਲਾਂ ਵੀ ਚੰਡੀਗੜ੍ਹ ਦੇ ਸੋਹਾਨਾ ਇਲਾਕੇ ਦੇ ਵਿੱਚ ਤਿੰਨ ਮੰਜ਼ਿਲਾ ਇਮਾਰਤ ਜਿਹੜੀ ਕਿ ਟੈ ਟੇਰੀ ਹੋ ਗਈ ਸੀ ਉਹ ਵੀ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਕਾਫੀ ਲੋਕਾਂ ਦੇ ਮਤਲਬੇ ਹਟਾ ਦੱਬੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਜਿਸ ਦੇ ਵਿੱਚ ਕਿ ਲੱਗੇ ਜਿਹੜੀ ਕੰਸਟਰਕਸ਼ਨ ਹੋ ਰਹੀ ਸੀ ਉਸ ਤੋਂ ਬਾਅਦ ਜਿਹੜੀ ਤਿੰਨ ਮੰਜ਼ਿਲਾ ਇਮਾਰਤ ਸੀ ਉਹ ਸੋਹਾਨਾ ਇਲਾਕੇ ਦੀ ਉਸ ਦੇ ਵਿੱਚ ਜਿਹੜੀ ਕਿ ਉਹਦੀ ਸਥਿਰਤਾ ਤੇ ਨੀਵ ਜਿਹੜੀ ਕਮਜ਼ੋਰ ਹੋ ਗਈ ਤੇ ਅਚਾਨਕ ਉੱਕ ਉਹ ਇਮਾਰਤ ਵੀ ਡਿੱਗ ਗਈ ਸੀ ਤੇ ਉਸ ਇਮਾਰਤ ਡਿੱਗ ਜਾਣ ਦੇ ਨਾਲ ਜਿਹੜਾ ਕਿ ਵੱਡਾ ਹਾਦਸਾ ਵਾਪਰ ਗਿਆ ਸੀ ਬੀਤੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਉਹ ਵੀ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ ਉਹ ਤੇ ਦੱਸ ਦਈਏ ਕਿ ਹੁਣ ਫਿਰ ਚੰਡੀਗੜ੍ਹ ਤੇ ਮਾਮਲਾ ਨਿਕਲ ਕੇ ਸਾਹਮਣੇ ਆਇਆ ਜਿੱਥੇ ਅੱਜ ਸਵੇਰੇ ਇਹ ਕਾਫੀ ਮੰਜ਼ਿਲਾ ਵਾਲੀ ਜਿਹੜੀ ਇਮਾਰਤ ਅਸੀਂ ਜਾ ਰਹੀ ਹੈ ਇਹ ਅਚਾਨਕ ਡਿੱਗ ਗਈ ਪਰ ਬਚਾਅ ਦੀ ਗੱਲ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿਉਂਕਿ ਜਿਹੜੀ ਇਮਾਰਤ ਸੀ ਸੁਰੱਖਿਆ ਨੋਟਿਸ ਦੇ ਵਿੱਚ ਸੀ ਤੇ ਪਹਿਲਾਂ ਤੋਂ ਹੀ ਖਾਲੀ ਪਈ ਹੋਈ ਸੀ ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ ਧੰਨਵਾਦ